ਦੇਖੋ, ਜਿਹੜੀਆਂ ਆਯੁਰਵੈਦ ਅਸੀਂ ਬਣਾਉਂਦੇ ਆ, ਅਸੀਂ ਉਹ ਤਾਂ ਬਣਾਉਂਦੇ ਆ, ਪਰ ਇੰਨੀ ਬਰੀਕ ਸਟੈਮ ਸੈੱਲ ਤੱਕ ਜਾਣ ਵਾਲੀਆਂ ਜਿਹੜੀਆਂ ਮਸ਼ੀਨਰੀਜ਼ ਵਗੈਰਾ ਨੇ, ਉਹ ਸਾਡੇ ਕੋਲ ਨਹੀਂ ਇੱਥੇ ਅਵੇਲੇਬਲ ਹੁੰਦੀਆਂ। ਇਹ ਬਹੁਤ ਹਾਈ ਫਾਈ ਕੰਪਨੀਆਂ ਨੇ ਜਿਹੜੀਆਂ ਇਹਨਾਂ ਨੂੰ ਸਟੈਮ ਸੈੱਲ ਕੱਢਦੀਆਂ ਇਹਨਾਂ ਦੇ ਵਿੱਚੋਂ। ਇਹਨਾਂ ਨੇ ਸਟੈਮ ਸੈੱਲ ਕੱਢ ਲਏ, ਹੁਣ ਸਟੈਮ ਸੈੱਲ ਜਿਹੜਾ ਉਹ ਕਿੱਥੇ ਕੰਮ ਕਰਦਾ? ਜਿਹੜੀਆਂ ਸਾਡੀਆਂ ਮਾਸਪੇਸ਼ੀਆਂ ਨੇ, ਸਾਡੀਆਂ ਕੋਸ਼ਿਕਾਵਾਂ ਨੇ, ਜਿਹੜੀਆਂ ਸਾਡੇ, ਜਿਵੇਂ ਅਸੀਂ ਸੈਰ ਨਹੀਂ ਕਰਨੀ, ਬੈਠ ਬੈਠ ਕੇ ਕੰਮ ਕਰਨਾ, ਇੱਕੋ ਇੱਕੋ ਚੇਅਰ ਤੇ ਬੈਠ ਕੇ ਕੰਮ ਕਰਦੇ ਹਾਂ, ਹੋ ਗਏ, ਸਾਡੇ ਜਿਹੜੀਆਂ ਮਾਸਪੇਸ਼ੀਆਂ ਪੂਰੀ ਤਰ੍ਹਾਂ ਕੰਮ ਨਹੀਂ ਕਰਦੀਆਂ, ਡੈੱਡ ਹੋ ਜਾਂਦੀਆਂ।
ਆਫਿਸ ਵਰਕ ਵਾਲੇ
ਇਹ ਉਹਨਾਂ ਨੂੰ ਡੈੱਡ ਹੋਈਆਂ ਕੋਸ਼ਿਕਾਵਾਂ ਨੂੰ ਚਲਾ ਕੇ ਨਵੀਆਂ ਕਰਨ ਦੀ ਕੋਸ਼ਿਸ਼ ਕਰਦੀ ਆ ਔਰ ਉਹਨਾਂ ਨੂੰ ਨਵੇਂ 'ਚ ਬਦਲ ਦਿੰਦੀ ਆ। ਜਿਵੇਂ ਜਿਹੜਾ ਬੰਦਾ ਜ਼ਿਆਦਾਤਰ ਬੈਠ ਕੇ ਕੰਮ ਕਰਦਾ, ਉਹਨੂੰ ਸ਼ੂਗਰ ਹੋ ਗਈ, ਉਹਨੂੰ ਹਾਰਟ ਦੀ ਪ੍ਰੋਬਲਮ ਹੋ ਗਈ, ਉਹਦਾ ਕੋਲੈਸਟਰੋਲ ਵੱਧ ਗਿਆ, ਸ਼ੂਗਰ ਕਾਰਨ ਹੋਰ ਅੱਗੇ ਪ੍ਰੋਬਲਮ ਆ ਗਈਆਂ। ਜਦੋਂ ਹੁਣ ਇਹ ਸਟੈਮ ਸੈੱਲ 'ਤੇ ਜਾ ਕੇ ਕੰਮ ਕਰੂਗੀ, ਸਾਨੂੰ ਉਹ ਚੀਜ਼ਾਂ ਦੀ ਆਪਣੀ ਆਪਣੀ ਪੂਰਤੀ ਹੋ ਜਾਂਦੀ ਆ, ਸਾਡੀ ਬਾਡੀ ਜਿਹੜੀ ਆ ਰਿਲੈਕਸ ਹੁੰਦੀ ਆ ਅਤੇ ਬਿਮਾਰੀ ਤੋਂ ਰਹਿਤ ਹੋ ਜਾਂਦੀ ਆ।
ਇੱਕ ਚੀਜ਼ ਮੈਂ ਹੋਰ ਇੱਥੇ ਜਾਣਨਾ ਚਾਹਾਂਗਾ, ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਜਿਹੜੇ ਲੋਕ ਬੈਠ ਕੇ ਕੰਮ ਕਰਦੇ ਆ ਉਹਨਾਂ ਨੂੰ ਦਿੱਕਤਾਂ ਆਉਂਦੀਆਂ ਨੇ, ਉੱਥੇ ਕਾਰਨ ਕੀ ਹੈ? ਮੈਂ ਥੋੜ੍ਹਾ ਜਿਹਾ ਇਹ ਵੀ ਜਾਣਨਾ ਚਾਹੁੰਦਾ ਕਿ ਕਿਹੜੀਆਂ-ਕਿਹੜੀਆਂ ਆਦਤਾਂ ਵੀ ਨਾਲ ਸੁਧਾਰਨੀਆਂ ਪੈਣਗੀਆਂ ਨਾ, ਕਿ ਇਹ ਤਾਂ ਨਹੀਂ ਹੋਏਗਾ ਕਿ ਕਿ ਵੀ ਅਸੀਂ ਦਵਾਈ ਖਾ ਰਹੇ ਹਾਂ ਤਾਂ ਠੀਕ ਹੁੰਦੇ ਰਵਾਂਗੇ, ਨਾਲ ਨਾਲ ਸਾਨੂੰ ਆਪਣੀ ਆਦਤ ਆ ਜਿਹੜੀ ਉਹ ਵੀ ਬਦਲਣੀ ਪਏਗੀ।
ਦੇਖੋ, ਸਾਨੂੰ ਆਦਤ ਬਦਲਣੀ ਪੈਣੀ ਆ, ਸਾਨੂੰ ਖਾਣ ਪੀਣ ਵੀ ਬਦਲਣਾ ਚਾਹੀਦਾ। ਅੱਜ ਪਾਣੀ ਸਾਡਾ ਦੁ- ਸਾਡੀ ਦੁਨੀਆ ਦੇ ਉੱਤੇ ਸਾਡਾ ਸਾਰੇ ਪ੍ਰ- ਪਾਣੀ ਜਿਹੜਾ ਪ੍ਰਦੂਸ਼ਿਤ ਹੋ ਗਿਆ।
ਜੀ।
ਪਾਣੀ ਵਾਸਤੇ ਨਾ, ਚਲੋ ਉਹਦਾ ਇੱਕ ਵੱਖਰਾ ਵਿਸ਼ਾ, ਅਸੀਂ ਪਾਣੀ ਵਾਸਤੇ ਵੀ ਇੱਕ ਅਲਕਾਲਾਈਨ ਡਰੋਪ ਲਿਆਂਦੇ ਆ, ਉਹ ਵੀ ਇਸੇ ਤਰ੍ਹਾਂ ਹੀ ਕੰਮ- ਕੰਮ ਕਰਦੇ ਆ।
ਜੀ। ਜੀ।
ਪਾਣੀ 'ਚ ਪਾਓ, ਬਾਡੀ ਅਲਕਾਲਾਈਨ ਹੋ ਜਾਂਦੀ ਆ। ਅਤੇ ਇਹ ਵੀ ਉਸੇ ਤਰ੍ਹਾਂ ਇਹਨੂੰ ਅਲਕਾਲਾਈਨ ਵੀ ਕਰਦੀ ਆ। ਇਹਦੇ ਵਿੱਚ ਵੀ ਉਹ ਪ੍ਰੋਬਲਮ ਨੂੰ ਸੈੱਲ ਮਤਲਬ ਹੱਲ ਕਰਨ ਦੀ ਤਾਕਤ ਹੈਗੀ ਆ। ਜਦੋਂ ਅਸੀਂ ਪਾਣੀ ਦੇ ਨਾਲ ਲੈਂਦੇ ਆ, ਪਹਿਲੀ ਗੱਲ ਤਾਂ ਇਹ ਇਹਦੀ ਜਿਹੜੀ ਡੋਜ਼ ਆ, ਇਹਦੀ ਡੋਜ਼ ਆ ਦੇਖੋ, ਇੱਕ ਚਮਚ ਆ, ਇਹਦੇ ਚਮਚ ਦਾ ਅੱਧਾ ਹਿੱਸਾ ਇਹ ਡੋਜ਼ ਲੈਣੀ ਆ ਅਤੇ ਜੀਭ ਦੇ ਥੱਲੇ ਰੱਖ ਲੈਣੀ ਆ।
ਜੀ। ਜੀ। ਜੀ।
ਜਦੋਂ ਆਪਾਂ ਜੀਭ ਥੱਲੇ ਰੱਖਾਂਗੇ, ਜੀਭ ਦੇ ਥੱਲੇ ਇੱਕ ਛੇਦ ਹੁੰਦਾ ਬਰੀਕ ਜਿਹਾ, ਜਿਹਨੂੰ ਡਾਕਟਰ, ਜਦੋਂ ਆਪਾਂ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਆਉਂਦੀ ਹੈ ਨਾ, ਡਾਕਟਰ ਕਹਿੰਦਾ ਜੀਭ ਥੱਲੇ ਗੋਲੀ ਰੱਖੋ। ਉਹ ਜੀਭ ਥੱਲੇ ਇੱਕ ਛੇਦ ਹੁੰਦਾ, ਇਹਨੂੰ ਅਸੀਂ ਅੱਧਾ ਚਮਚ ਜੀਭ ਥੱਲੇ ਰੱਖਣਾ ਹੁੰਦਾ, ਜਿਹੜੀ ਕਿ ਦਸ ਤੋਂ ਪੰਦਰਾਂ ਸੈਕਿੰਡ ਦੇ ਵਿੱਚ ਸਾਡੀ ਜੀਭ ਦੇ ਵਿੱਚੋਂ ਰਸ ਖਿੱਚ ਕੇ ਨਾਭੀ 'ਤੇ ਪਹੁੰਚਾਉਂਦੀ ਆ। ਜਦੋਂ ਨਾਭੀ 'ਤੇ ਪਹੁੰਚਾਉਂਦੀ ਆ, ਤੁਸੀਂ ਹੁਣ ਦੇਖ ਲਓ, ਕਈ ਵਾਰੀ ਬੰਦੇ ਕਰਦੇ ਆ ਜੀ ਇਹ ਦਸ ਹਜ਼ਾਰ ਬਿਮਾਰੀ ਨੂੰ ਠੀਕ ਕਰ ਦਿੰਦੀ ਆ। ਦੇਖੋ, ਦਸ ਹਜ਼ਾਰ ਬਿਮਾਰੀ ਨੂੰ ਕਹਿਣਾ ਸੌਖਾ ਹੈ, ਦਸ ਹਜ਼ਾਰ ਬਿਮਾਰੀ ਨੂੰ ਦੱਸਣਾ ਬੜਾ ਔਖਾ। ਇਹ ਜੀਭ ਦੇ ਥਰੂ ਦਸ ਪੰਦਰਾਂ ਸਕਿੰਟ ਦੇ ਵਿੱਚ ਨਾਭੀ 'ਤੇ ਪਹੁੰਚਣਾ ਇਹਨੇ। ਨਾਭੀ ਦੇ ਵਿੱਚ ਬਹੱਤਰ ਹਜ਼ਾਰ, ਦਸ ਹਜ਼ਾਰ ਛੱਡੋ, ਬਹੱਤਰ ਹਜ਼ਾਰ ਨਾੜਾਂ ਦਾ ਇੱਕ ਗੁੱਛਾ ਹੈ।
ਜੀ।
ਜਦੋਂ ਨਾਭੀ ਤੱਕ ਜਾਂਦੀ ਆ, ਫਿਰ ਨਾਭੀ ਦੇ ਵਿੱਚੋਂ ਇਹ ਨਾਭੀ ਸਾਡਾ ਇੱਕ ਉਹ ਕਾਟਨ ਮਿੱਲ ਆ ਜੇ ਕਿਹੜੀ, ਜਿਹਨੂੰ ਆਪਾਂ ਨਾਭੀ ਦੇ ਵਿੱਚੋਂ ਆਪਾਂ ਕਈ ਵਾਰੀ ਕਾਟਨ ਕੱਢਦੇ ਇੱਥੋਂ ਕੱਢਦੇ ਆ ਨਾ, ਨਿਕਲਦੀ ਆ ਉਹ।
ਜੀ। ਕਰਦੇ।
ਕਿਉਂ? ਕਿਉਂਕਿ ਇਹ ਅੰਦਰ ਨੂੰ ਸਾਹ ਖਿੱਚਦੀ ਆ। ਸਾਹ ਖਿੱਚਣ ਕਰਕੇ ਜਿੰਨੀ ਡਸਟ ਹੁੰਦੀ ਆ, ਸਾਡੀ ਨਾਭੀ 'ਚ ਇਕੱਠੀ ਹੋ ਜਾਂਦੀ ਆ। ਜਦੋਂ ਇਹ ਦਵਾਈ ਨਾਭੀ ਤੱਕ ਪਹੁੰਚੀ, ਬਹੱਤਰ ਹਜ਼ਾਰ ਨਸਾਂ ਤੱਕ ਪਹੁੰਚੀ ਤੇ ਇਹਨੇ ਅੰਦਰ ਜਾ ਕੇ ਸਪਲਾਈ ਕੀਤੀ, ਸਾਡੇ ਬ੍ਰੇਨ ਨੂੰ ਮੈਸੇਜ ਪੂਰੇ ਐਕਟਿਵ ਹੋ ਜਾਂਦੇ ਨੇ ਤੇ ਸਾਡੀ ਬਾਡੀ ਤੇ ਜਿਹੜਾ ਮੈਸੇਜ ਜਿਹੜਾ ਬ੍ਰੇਨ ਤੋਂ ਆਉਣਾ ਹੈ, ਉਹ ਬਹੁਤ ਛੇਤੀ ਉਹਨੂੰ ਕਵਰ ਕਰਦਾ ਤੇ ਬਿਮਾਰੀ ਨੂੰ ਬਹੁਤ ਛੇਤੀ ਪਕੜ ਦੇ ਵਿੱਚ ਲਿਆ ਕੇ ਉਹਨੂੰ ਰਿਪੇਅਰ ਕਰਦਾ ਹੈ।
ਅੱਛਾ, ਇਹਦੀ ਕੋਈ ਡੋਜ਼ ਵਗੈਰਾ ਦੀ ਗੱਲ ਕਰੀਏ ਤਾਂ ਕਿੰਨਾ?
ਸਿਰਫ ਆ ਦੇਖੋ, ਆ ਆ ਚਮਚ ਦੇਖੋ ਛੋਟਾ ਜਿਹਾ, ਇਹਦਾ ਅੱਧਾ ਚਮਚ ਆ, ਜਿਹੜੀ ਕਿ ਪਹਿਲੇ ਪੰਜ ਦਿਨ ਸਿਰਫ ਅੱਧਾ ਚਮਚ ਲੈਣਾ, ਸਿਰਫ ਸਿੰਗਲ, ਸਵੇਰੇ ਖਾਲੀ ਪੇਟ। ਪੰਦਰਾਂ ਵੀਹ ਮਿੰਟ ਤੋਂ ਬਾਅਦ ਅੱਧਾ ਕੱਪ ਗਰਮ ਪਾਣੀ ਦਾ ਪੀਣਾ ਜੀ। ਖੱਟੀਆਂ ਤਲੀਆਂ ਚੀਜ਼ਾਂ ਦਾ ਪਰਹੇਜ਼ ਆ, ਉਹ ਚੀਜ਼ਾਂ ਨਹੀਂ ਆਪਾਂ ਵਰਤਣੀਆਂ, ਤਲੀਆਂ ਚੀਜ਼ਾਂ ਨਹੀਂ ਵਰਤਣੀਆਂ।
ਇਹ ਤਾਂ ਨਹੀਂ ਹੋਏਗਾ ਕਿ ਫ੍ਰੀ ਦਵਾਈ ਬੰਦੇ ਨੂੰ ਡੇਲੀ ਖਾਣੀ ਪੈ ਜਾਵੇ, ਕੋਈ ਲੰਬੇ ਤੌਰ ਤੇ ਦਵਾਈ ਖਾਣੀ ਪਵੇ?
ਸਾਰੇ ਨੂੰ ਤਿੰਨ ਮਹੀਨੇ ਖਾਓ ਤੁਸੀਂ। ਤਿੰਨ ਮਹੀਨੇ ਦਾ ਸਾਡਾ ਇੱਕ ਪ੍ਰੋਸੈਸ ਆ ਆਯੁਰਵੈਦ ਵਿੱਚ, ਨੱਬੇ ਦਿਨ ਦਾ ਪ੍ਰੋਸੈਸ ਆ, ਜਿਹੜੀ ਨੱਬੇ ਦਿਨ ਦੇ ਵਿੱਚ ਬਾਡੀ ਦੇ ਵਿੱਚ ਸਾਡਾ ਇੱਕ ਵਾਰੀ ਖਾਣਾ ਚਲਾ ਗਿਆ, ਦਵਾਈ ਚਲੇਗੀ ਨਾ, ਉਹ ਨੱਬੇ ਦਿਨ ਚ ਸਾਰੇ ਪੂਰੀ ਬਾਡੀ ਦੇ ਵਿੱਚ ਸਰਕੂਲੇਟ ਹੋ ਕੇ ਕਹਾਣੀ ਖਤਮ ਕਰ ਦਿੰਦੀ ਆ।